ਇਹ ਗੁਰਪ੍ਰਸਾਦ ਦੀ ਪਹਿਲੀ ਬਖਸ਼ਿਸ਼ ਹੈ ਜਿਹਨੂੰ ਪਿਆਸ ਪੈਦਾ ਹੋਵੇ। ਪਿਆਸ ਕੀ ਹੈ, ਉਹਦੀ ਇੱਕ ਛੋਟੀ ਜਿਹੀ ਨਿਸ਼ਾਨੀ ਮੈਂ ਤੁਹਾਨੂੰ ਦੱਸ ਦਿੰਦਾ, ਬਾਕੀ ਤੁਹਾਡਾ ਆਪਣਾ ਅਧਿਆਤਮਿਕ ਜੀਵਨ ਹੈ। ਰੋਜ਼ ਨੇਮ ਕਰਨ ਲੱਗ ਜਾਓ, ਜਪਜੀ ਸਾਹਿਬ, ਬਾਣੀਆਂ ਦਾ ਪਾਠ, ਰੋਜ਼ ਗੁਰਦੁਆਰੇ ਆਉਣ ਲੱਗ ਜਾਓ, ਰੋਜ਼ waheguru waheguru ਗੁਰਮੰਤਰ ਦਾ ਜਾਪ ਕਰਨ ਲੱਗ ਜਾਓ। ਜੇ ਕਿਸੇ ਦਿਨ ਨਿਤਨੇਮ ਸੇਵਾ ਸਿਮਰਨ ਰਹਿ ਜਾਵੇ, ਗੁਰਦੁਆਰੇ ਆਉਣਾ ਨਾ ਹੋਵੇ, ਤੁਸੀਂ ਰੋਜ਼ ਜਪਜੀ ਸਾਹਿਬ ਦਾ ਨੇਮ ਕਰਦੇ ਹੋ, ਇੱਕ ਦਿਨ ਪਾਠ ਕਿਸੇ ਕਾਰਨ ਕਰਕੇ ਰਹਿ ਜਾਏ, ਜੇ ਮਨ ਨੂੰ ਖਿੱਚ ਪੈ ਰਹੀ ਹੈ ਕਿ ਅੱਜ ਮੇਰਾ ਪਾਠ ਰਹਿ ਗਿਆ, ਅੱਜ ਮੇਰਾ ਪਾਠ ਰਹਿ ਗਿਆ, ਸਮਝੋ ਪਿਆਸ ਲੱਗਣ ਲੱਗ ਪਈ। ਜੇ ਚਿੱਤ ਵਿੱਚ ਇਹ ਆਉਣ ਲੱਗ ਜਾਏ ਕਿ ਅੱਜ ਮੇਰੇ ਕੋਲੋਂ ਜਾ ਨਹੀਂ ਹੋਇਆ ਗੁਰਦੁਆਰੇ, ਅੱਜ ਮੇਰੇ ਕੋਲੋਂ ਜਪਜੀ ਸਾਹਿਬ ਨਹੀਂ ਹੋਇਆ, ਅੱਜ ਮੇਰੇ ਕੋਲੋਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਨਹੀਂ ਜਪ ਹੋਇਆ, ਤਾਂ ਭਾਈ ਜਦੋਂ ਇਹ ਪਿਆਸ ਅੰਦਰ ਖਿੱਚ ਪੈਣ ਲੱਗ ਜਾਏ, ਉਹ ਪਿਆਸ ਦੀ ਨਿਸ਼ਾਨੀ ਹੈ। ਨਹੀਂ ਤਾਂ ਬਹੁਤ ਵਾਰ ਇਸ ਤਰ੍ਹਾਂ ਹੁੰਦਾ, ਕਈ ਕਈ ਦਿਨ ਲੰਘ ਗਏ, ਲੋਕ ਪਾਠ ਹੀ ਨਹੀਂ ਕਰਦੇ, ਕਈ ਕਈ ਦਿਨ ਗੁਜ਼ਰ ਗਏ, ਗੁਰਦੁਆਰੇ ਦੇ ਮੋਹਰਿਓਂ ਲੰਘ ਜਾਣਗੇ, ਅੰਦਰ ਆਉਣ ਦਾ ਹੁਕਮ ਹੀ ਨਹੀਂ ਹੈ। ਜਦੋਂ ਖਿੱਚ ਪੈਣ ਲੱਗ ਜਾਏ। ਔਰ ਦੂਜੀ ਗੱਲ, ਜਦੋਂ ਕੋਈ ਮਾੜੇ ਕਰਮ ਦਾ ਪਛਤਾਵਾ ਹੋਣ ਲੱਗ ਜਾਏ ਕਿ ਅੱਜ ਮੇਰੇ ਕੋਲੋਂ ਆਹ ਹੋਇਆ, ਇਹ ਗਲਤੀ ਹੈ, ਸਮਝੋ ਦੂਜਾ ਪਾਸਾ ਦਿਸਣਾ ਸ਼ੁਰੂ ਹੋ ਗਿਆ। ਕਿਉਂ? ਸ਼ੀਸ਼ਾ ਸਾਫ਼ ਹੋਏਗਾ, ਉਹਦੇ ਵਿੱਚ ਮੂਰਤ ਦਿਸੇਗੀ। ਜੇ ਸ਼ੀਸ਼ਾ ਸਾਫ਼ ਹੈ, ਫਿਰ ਤੁਹਾਡੀ ਪੱਗ ਉੱਤੇ, ਚਿਹਰੇ ਤੇ ਲੱਗਿਆ ਹੋਇਆ ਕੋਈ ਦਾਗ ਤੁਹਾਨੂੰ ਨਜ਼ਰ ਆਏਗਾ। ਜੇ ਸ਼ੀਸ਼ਾ ਸਾਫ਼ ਨਹੀਂ ਹੈ ਤਾਂ ਕੁਝ ਵੀ ਨਹੀਂ ਨਜ਼ਰ ਆਏਗਾ। ਇਸ ਤਰ੍ਹਾਂ ਨਾਮ ਜਪਣ ਨਾਲ ਪਹਿਲੀ ਗੁਰਪ੍ਰਸਾਦ ਦੀ ਬਖਸ਼ਿਸ਼ ਨਾਮ ਜਪਣ ਦੀ ਪਿਆਸ ਲੱਗਦੀ ਹੈ, ਔਰ ਨਾਲ ਦੀ ਨਾਲ ਮਨ ਹਿਰਦੇ ਦਾ ਸੀਸਾ ਸਾਫ਼ ਹੋਣ ਲੱਗ ਪੈਂਦਾ, ਉਸ ਬੰਦੇ ਨੂੰ ਆਪਣੇ ਔਗਣ ਦਿਸਣ ਲੱਗ ਪੈਂਦੇ, ਔਰ ਮੈਲੇ ਦੀ ਨਿਸ਼ਾਨੀ ਉਹਨੂੰ ਦੂਜਿਆਂ 'ਚ ਦਿਸਦੇ ਨੇ। ਆਪਣੀ ਗਲਤੀ ਕਦੇ ਵੀ ਨਹੀਂ ਉਹਨੂੰ ਨਜ਼ਰ ਆਏਗੀ, ਦੂਜਿਆਂ ਵਿੱਚ ਔਗਣ ਦਿਸਦੇ ਨੇ। ਸੋ ਪਾਤਸ਼ਾਹ ਬਖਸ਼ਿਸ਼ ਕਰਦੇ, ਕਹਿੰਦੇ ਭਾਈ ਗੁਰਪ੍ਰਸਾਦ ਵਿੱਚ ਪਹਿਲੀ ਬਖਸ਼ਿਸ਼ ਮਨ ਤੇ ਤਨ, ਭੀਤਰ ਦਾ ਅਰਥ ਅੰਦਰ, ਪਿਆਸ ਲੱਗ ਗਈ, waheguru ਜਪਣ ਨੂੰ ਜੀ ਕਰਦਾ ਹੈ, ਬਾਣੀ ਪੜ੍ਹਨ ਨੂੰ ਮਨ ਕਰਨ ਲੱਗ ਪਿਆ, ਚਿੱਤ ਕਰ ਰਿਹਾ ਕਿ ਮੈਂ ਰੋਜ਼ ਜਪਜੀ ਸਾਹਿਬ ਕਰਾਂ। ਸਾਧ ਸੰਗਤ, ਜਦੋਂ ਚਿੱਤ ਕਰਨ ਲੱਗ ਜਾਏ ਬਾਣੀ ਪੜ੍ਹਨ ਨੂੰ, ਮਨ ਲੱਗਣ ਲੱਗ ਜਾਏ, ਸਮਝੋ ਗੁਰਪ੍ਰਸਾਦ ਦੀ ਪਹਿਲੀ ਪੌੜੀ ਮਨ ਨੂੰ ਪਿਆਸ ਲੱਗੀ ਹੈ।
ਗੁਰ ਦਿਆਲ ਪੂਰੀ ਮੇਰੀ ਆਸ।
ਕਹਿੰਦੇ ਫਿਰ ਗੁਰੂ ਦਿਆਲੂ ਹੋ ਕੇ ਆਸਾ ਪੂਰੀ ਕਰਦਾ, ਭਾਵ ਉਹ ਉਸ ਤਰ੍ਹਾਂ ਦਾ ਗੁਰੂ ਮਾਹੌਲ ਬਣਾਉਣ ਲੱਗ ਪੈਂਦਾ, ਰੋਜ਼ ਉਹਦਾ ਮਾਹੌਲ ਬਣਦਾ, ਐਟਮੋਸਫੀਅਰ ਬਣਨ ਲੱਗ ਪੈਂਦਾ ਉਸ ਤਰ੍ਹਾਂ ਦਾ, ਉਸ ਤਰ੍ਹਾਂ ਦਾ ਉਹਦਾ ਵਾਤਾਵਰਨ ਬਣਨ ਲੱਗ ਪੈਂਦਾ, ਉਹਦਾ ਟਾਈਮ ਟੇਬਲ ਬਣ ਜਾਂਦਾ। ਕਈ ਬੰਦਿਆਂ ਦਾ ਸਾਰੀ ਉਮਰ ਟਾਈਮ ਟੇਬਲ ਨਹੀਂ ਬਣਿਆ ਕਿ ਕਿੰਨੇ ਵਜੇ ਉੱਠਣਾ, ਕਿੰਨੇ ਵਜੇ ਜਾਗਣਾ, ਟਾਈਮ ਹੀ ਨਹੀਂ ਬਣਿਆ, ਨੀਂਦ ਹੀ ਪੂਰੀ ਕਰਦੇ ਰਹਿ ਗਏ। ਕਦੇ ਤੁਸੀਂ ਆਪਣੀ ਲਾਈਫ ਵਿੱਚੋਂ ਜਿੰਨੇ ਸਾਲ ਦੀ ਉਮਰ ਹੈ ਨੀਂਦ ਵਿੱਚੋਂ ਕੈਲਕੂਲੇਸ਼ਨ ਕਰਕੇ ਮਾਈਨਸ ਕਰਕੇ ਵੇਖੋ, ਕਈ ਸਾਲ ਸੁੱਤਿਆਂ ਲੰਘ ਗਏ ਔਰ ਬੰਦੇ ਦੀ ਨੀਂਦ ਹੀ ਨਹੀਂ ਪੂਰੀ ਹੋ ਰਹੀ। ਕਈ ਕਈ ਦਹਾਕੇ ਗੁਜ਼ਰ ਗਏ, ਟਾਈਮ ਟੇਬਲ ਬਣਿਆ ਹੀ ਨਹੀਂ ਕਿ ਕਿੰਨੇ ਵਜੇ ਉੱਠਣਾ, ਨਿਤਨੇਮ ਹੀ ਨਹੀਂ ਬਣਿਆ। 2, 4, 10 ਦਿਨ ਹੋ ਜਾਂਦਾ, 10 ਦਿਨ ਫਿਰ ਵਿੱਚ ਗੈਪ ਪੈ ਜਾਂਦਾ। 2, 4, 10 ਦਿਨ ਚਿੱਤ ਕਰਦਾ ਬਾਣੀ ਪੜ੍ਹਨ ਨੂੰ, ਫਿਰ ਭੁੱਲ ਜਾਂਦਾ। ਭਾਈ ਜਦੋਂ ਨੇਮ ਬਣ ਜਾਏ, ਇਹ ਗੁਰੂ ਦੀ ਦਿਆਲਤਾ ਦੀ ਨਿਸ਼ਾਨੀ ਹੈ। ਤਾਂ ਪਾਤਸ਼ਾਹ ਕਹਿੰਦੇ ਭਾਈ ਫਿਰ ਉਹ ਸਿੱਖ ਦੇ ਅੰਦਰ ਗੁਰੂ ਇਹ ਆਸਾ ਪੂਰੀ ਕਰਦਾ ਕਿ ਮਹਾਰਾਜ ਨਦਰ ਕਰਕੇ ਉਹਦਾ ਨੇਮ ਬਣਨ ਲੱਗ ਪੈਂਦਾ, ਉਹਦਾ ਪ੍ਰੇਮ ਬਣਨ ਲੱਗ ਪੈਂਦਾ। ਜਿੱਥੇ ਰੋਜ਼ ਆਪਾਂ ਬਹਿਣ ਲੱਗ ਜਾਈਏ, ਉਹ ਚੀਜ਼ ਨਾਲ ਤੁਹਾਡੀ ਅਟੈਚਮੈਂਟ ਹੋ ਜਾਂਦੀ। ਇੱਕ ਚੀਜ਼ ਤੁਹਾਡਾ ਤਜਰਬਾ ਰਹਿਣਾ, ਤੁਸੀਂ ਗੁਰਦੁਆਰੇ ਭਾਵੇਂ ਥੋੜ੍ਹੇ ਸਮੇਂ ਲਈ ਆਉਂਦੇ ਹੋ, ਜੇ ਬਹਿਣ ਲੱਗ ਜਾਓ ਨਾ ਤਾਂ ਤੁਹਾਨੂੰ ਉਹੀ ਜਗ੍ਹਾ ਚੰਗੀ ਲੱਗਣੀ ਜਿੱਥੇ ਤੁਸੀਂ ਰੋਜ਼ ਬਹਿੰਦੇ ਹੋ। ਜਿਹੜੀ ਜਗ੍ਹਾ 'ਤੇ ਤੁਸੀਂ ਬੈਠਦੇ ਹੋ ਉਸੇ ਜਗ੍ਹਾ 'ਤੇ ਦੇਖੋਗੇ। ਕਈ ਬੰਦੇ ਤੁਸੀਂ ਵੇਖੋਗੇ ਜਿਹੜੀ ਜਗ੍ਹਾ 'ਤੇ ਬਹਿੰਦੇ ਨੇ ਉਸੇ ਪਿੱਲਰ ਕੋਲ ਬੈਠੇ ਹੋਣਗੇ। ਪਤਾ ਕਿਉਂ? ਉਹਨਾਂ ਨੂੰ ਉੱਥੇ ਬਹਿਣ ਨਾਲ ਉਸ ਜਗ੍ਹਾ ਉੱਤੇ ਖਿੱਚ ਪੈਦਾ ਹੋ ਗਈ, ਭਾਵੇਂ ਪੂਰਾ ਹਾਲ ਖਾਲੀ ਹੋਵੇ, ਉਹਨੇ ਉੱਥੇ ਬਹਿਣਾ। ਜਿਸ ਜਗ੍ਹਾ 'ਤੇ ਬੈਠੋਗੇ ਉੱਥੇ ਮਨ ਲੱਗਣ ਲੱਗ ਪੈਂਦਾ। ਜਿੱਥੇ ਨੇਮ ਬਣ ਜਾਏ ਉੱਥੇ ਪ੍ਰੇਮ ਬਣਦਾ। ਜਦੋਂ ਪ੍ਰੇਮ ਬਣ ਜਾਏ ਫਿਰ ਉਹਦੀ ਅਗਲੀ ਨਿਸ਼ਾਨੀ ਉਸ ਪ੍ਰੇਮ ਨੂੰ ਨਿਭਾਉਣ ਲਈ ਖਿੱਚ ਵੀ ਬਣਦੀ ਹੈ। ਔਰ ਮਹਾਰਾਜ ਕਹਿੰਦੇ ਆਸਾ ਪੂਰੀ ਹੋ ਜਾਂਦੀ, ਉਸ ਬੰਦੇ ਦਾ ਰੋਜ਼ ਨੇਮ ਬਣਨ ਲੱਗ ਪੈਂਦਾ, ਉਹਦਾ ਮਾਹੌਲ ਬਣਨ ਲੱਗ ਪੈਂਦਾ। ਇਹ ਗੁਰਪ੍ਰਸਾਦ ਦੀ ਕਿਰਪਾ ਹੈ, ਜਿਹਦਾ ਨੇਮ ਰੋਜ਼ ਬਣਨ ਲੱਗ ਜਾਏ, ਸਮਝੋ ਆਸਾ ਪੂਰੀ ਹੋ ਰਹੀ ਹੈ।
ਕਿਲ ਵਿਖ ਕਾਟੇ ਸਾਧ ਸੰਗ।
ਮਹਾਰਾਜ ਕਹਿੰਦੇ ਫਿਰ ਗੁਰਪ੍ਰਸਾਦ ਦੀ ਹੁਣ ਅਗਲੀ ਬਖਸ਼ਿਸ਼, ਜਦੋਂ ਰੋਜ਼ ਨੇਮ ਵਿੱਚ ਬਹਿਣ ਲੱਗ ਪਿਆ, ਹੁਣ ਉਹਦੇ ਕਿਲ ਵਿਖ ਕਾਟੇ ਸਾਧ ਸੰਗ, ਉਹਦੇ ਜੀਵਨ ਦੇ ਕਈ ਜਨਮਾਂ ਦੇ ਭਿਆਨਕ ਪਾਪ ਆਦਤਾਂ ਜਿਹੜੀਆਂ ਨੇ ਉਹ ਆਪਣੇ ਆਪ ਮਿਟਣ ਲੱਗ ਪੈਣੀ। ਮਨ ਵਿੱਚੋਂ ਚੀਜ਼ ਰੇਜ਼ ਹੋਣ ਲੱਗ ਜਾਏਗੀ, ਡਿਲੀਟ ਹੋਣ ਲੱਗ ਜਾਏਗੀ, ਕਿਉਂਕਿ ਰੋਜ਼ ਬਹਿਣ ਲੱਗ ਪਏ। ਨਹੀਂ ਤਾਂ ਮਨ ਦੀ ਆਦਤ ਨਹੀਂ ਬਦਲਦੀ। ਸਰੀਰ ਦੀ ਬਾਡੀ ਦਾ ਸਟਰਕਚਰ ਹਰੇਕ ਜਨਮ ਵਿੱਚ ਬਦਲਦਾ, ਪਰ ਸਾਧ ਸੰਗਤ ਜਿਹੜਾ ਮਨ ਹੈ ਨਾ ਉਹ ਕਈ ਜਨਮਾਂ ਤੋਂ ਨਾਲ ਚੱਲ ਰਿਹਾ, ਕਈ ਜਨਮਾਂ ਤੋਂ। ਇਹਨੂੰ ਮਹਾਰਾਜ ਕਹਿੰਦੇ ਸਰੀਰ ਬਦਲਿਆ, ਮਨ ਨਹੀਂ ਬਦਲਿਆ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹੋ। ਕਈ ਜਨਮਾਂ ਤੋਂ ਹੈਬਿਟਸ ਬਣੀ ਹੋਈ ਹੈ, ਆਦਤ ਬਣੀ ਹੈ, ਉਹੀ ਕੰਮ ਹੋ ਰਹੇ ਨੇ। ਔਰ ਉਹ ਕਦੋਂ ਹੁੰਦਾ? ਜਦੋਂ ਨੇਮ ਵਿੱਚ ਪ੍ਰੇਮ ਵਿੱਚ ਬਹਿਣ ਲੱਗ ਜਾਓ, ਫਿਰ ਸ਼ਬਦ ਨੇ ਉੱਥੇ ਅਸਰ ਕਰਨਾ। ਕਿਲ ਵਿਖ ਕਾਟੈ ਸਾਧ ਸੰਗ, ਉਹ ਰੇਂਜ ਹੋਣ ਲੱਗ ਜਾਣਾ। ਕਦੇ ਤੁਸੀਂ ਵੇਖੋਗੇ ਕੋਈ ਅੱਖਰ ਗਲਤ ਲਿਖਿਆ ਜਾਏ, ਉਹਨੂੰ ਬੱਚੇ 2, 3, 4 ਵਾਰ ਮਿਟਾਉਂਦੇ। ਕੱਪੜੇ ਨੂੰ ਕੋਈ ਦਾਗ ਲੱਗਿਆ ਹੋਵੇ ਤਾਂ ਭੈਣਾਂ ਧੋ ਕੇ ਸਾਬਣ ਨਾਲ ਇੱਦਾਂ ਮਲਦੀਆਂ ਨੇ, ਫਿਰ ਉਹ ਦਾਗ ਉਤਰ ਜਾਂਦਾ। ਇਹਨੂੰ ਮਹਾਰਾਜ ਕਹਿੰਦੇ ਭਾਈ ਜਦੋਂ ਵਾਰ-ਵਾਰ ਸੁਰਤੀ ਟਿਕਣ ਲੱਗ ਜਾਏ, waheguru waheguru waheguru, ਫਿਰ ਮਨ ਤੇ ਤਨ ਉੱਤੇ ਅਸਰ ਹੋਣਾ, ਮਨ ਦੀ ਆਦਤ ਬਦਲਣ ਲੱਗ ਜਾਣੀ। ਮੇਰੇ ਕੋਲ ਇੱਕ ਪਰਿਵਾਰ ਵਾਲੇ ਆਪਣਾ ਬੱਚਾ ਲੈ ਕੇ ਆਏ, ਤਾਂ ਉਹ ਕਹਿੰਦੇ ਜੀ ਇਹ 8ਵੀਂ 9ਵੀਂ 'ਚ ਪੜ੍ਹਦਾ ਹੈ।
ਮੈਂ ਕਿਹਾ ਜੀ ਦੱਸੋ। ਕਹਿੰਦੇ ਇਹਨੂੰ ਆਦਤ ਬਹੁਤ ਮਾੜੀ ਪੈ ਗਈ। ਕਹਿੰਦੇ ਘਰ ਵਿੱਚ ਸਾਡੇ ਸਭ ਕੁਝ ਹੈ, ਬੜੇ ਅਮੀਰ ਨੇ, ਚੰਗੀ ਜ਼ਮੀਨ ਹੈ। ਤਾਂ ਉਹ ਕਹਿੰਦੇ ਭਾਈ ਸਾਹਿਬ ਜੀ ਇਹਨੂੰ ਚੋਰੀ ਦੀ ਆਦਤ ਪੈ ਗਈ। ਸਾਡੇ ਘਰ ਵਿੱਚ ਕੋਈ ਚੋਰ ਨਹੀਂ ਹੈ, ਨਾ ਇਹਨੂੰ ਕਦੇ ਸਿਖਾਇਆ। ਪਹਿਲਾਂ ਸਕੂਲ ਵਿੱਚ ਮਾੜੀ ਮੋਟੀ ਚੋਰੀ ਕਰਦਾ ਸੀ, ਅਸੀਂ ਦਬਕਦੇ ਰਹੇ। ਤੇ ਮੈਂ ਕਿਹਾ ਫਿਰ? ਕਹਿੰਦੇ ਹੁਣ ਅਸੀਂ ਜਿਹੜੇ ਪਿੰਡ ਵਿੱਚ ਰਹਿੰਦੇ ਉੱਥੇ ਸਾਡੀ ਬਹੁਤ ਬੇਇੱਜ਼ਤੀ ਹੋਈ। ਮੈਂ ਉਹ ਕਿਵੇਂ? ਕਹਿੰਦੇ ਭਾਈ ਸਾਹਿਬ ਇੱਕ ਨਾਲ ਹੋਰ ਲੜਕਾ, ਹਮ ਉਮਰ ਛੋਟੇ ਛੋਟੇ 7ਵੀਂ 8ਵੀਂ 9ਵੀਂ ਦੇ ਬੱਚੇ ਨੇ, ਤੋਂ ਵੱਧ ਤੋਂ ਵੱਧ 12-15 ਸਾਲ ਦਾ ਹੋਏਗਾ। ਕਹਿੰਦੇ 12-14 ਸਾਲ ਦੇ ਬੱਚੇ ਨੇ ਇਸ ਗੁਰਦੁਆਰੇ ਦੁਪਹਿਰ ਨੂੰ ਚਲੇ ਗਏ, ਪਤਾ ਨਹੀਂ ਕਿੱਥੋਂ ਸਿੱਖ ਲਿਆ ਕਿ ਧਾਰ ਲੈ ਕੇ ਇਹ ਗੁਰਦੁਆਰੇ ਦੀ ਗੋਲਕ ਚੋਂ ਪੈਸੇ ਕੱਢਣ ਲੱਗ। ਉਹ ਕੈਮਰੇ ਵਿੱਚ ਫੜੇ ਗਏ, ਕਮੇਟੀ ਇਕੱਠੀ ਹੋਈ, ਉਹਦੇ ਘਰ ਗਏ। ਉਹ ਕਹਿੰਦੇ ਇੰਨੇ ਛੋਟੇ ਛੋਟੇ ਬੱਚੇ, ਇਹਨਾਂ ਨੂੰ ਕੀ ਸਜ਼ਾ ਦਈਏ, ਇਹਨਾਂ ਨੂੰ ਸਮਝਾਓ ਭਾਈ ਤੁਹਾਡੇ ਬੱਚੇ ਚੋਰੀ ਕਰਦੇ। ਕਹਿੰਦੇ ਸਭ ਕੁਝ ਹੈ ਭਾਈ ਸਾਹਿਬ, ਪੈਸਾ, ਜ਼ਮੀਨ, ਜਾਇਦਾਦ, ਪਰ ਇਹਦੀ ਆਦਤ ਤਾਂ ਸਾਧ ਸੰਗਤ ਉਹ ਆਦਤ ਜਿਹੜੀ ਹੈ ਕਈ ਜਨਮਾਂ ਤੋਂ ਚੱਲੀ ਆ ਰਹੀ। ਇਹਨੂੰ ਮਹਾਰਾਜ ਕਹਿੰਦੇ ਜਨਮ ਜਨਮ ਕੀ ਇਸ ਮਨ ਕੋ ਮਲ ਲੱਗ ਗਈ। ਉਹ ਹੈਬਿਟਸ ਚੇਂਜ ਕਰਨੀਆਂ ਔਖੀਆਂ ਨੇ, ਫਿਰ ਇੱਕੋ ਤਰੀਕੇ ਨਾਲ ਬਦਲਦੀਆਂ। ਜਾਂ ਤਾਂ ਕੋਈ ਬਾਲਪਨ ਅਵਸਥਾ ਵਿੱਚ ਬੱਚੇ ਦੀ ਆਦਤ ਬਦਲਣੀ ਹੈ ਤੇ ਮਾਂ ਜਪ ਤਪ ਕਰੇ, ਮਾਂ ਜਾਪ ਕਰਕੇ ਬੱਚੇ ਦੇ ਕਰਮ ਬਦਲ ਸਕਦੀ ਹੈ। ਜਾਂ ਫਿਰ ਬਾਲਪਨ ਅਵਸਥਾ ਟੱਪ ਜਾਏ 12 ਸਾਲ ਤੋਂ, ਫਿਰ ਕੋਈ ਆਪ ਬੱਚਾ ਨਾਮ ਜਪਣ ਲੱਗ ਜਾਏ, ਬਾਣੀ ਪੜ੍ਹਨ ਲੱਗ ਜਾਏ, ਫਿਰ ਉਹਦੇ ਮਨ ਦੀ ਆਦਤ ਬਦਲਦੀ। ਦੋ ਤਰੀਕੇ ਨੇ, ਜਾਂ ਤਾਂ ਜਨਮ ਦੇਣ ਵਾਲੀ ਮਾਂ ਜਪ ਤਪ ਕਰਕੇ ਉਸ ਬੱਚੇ ਦੇ ਕਰਮ ਬਦਲੇ, ਨਹੀਂ ਤੇ ਭਾਈ ਉਹ ਆਪ ਜਪੇਗਾ ਫਿਰ ਬਦਲਣਗੇ। ਇਹਨੂੰ ਮਹਾਰਾਜ ਕਹਿੰਦੇ ਭਰੀਐ ਹੱਥ ਪੈਰ ਤਨ ਦੇ ਪਾਣੀ ਧੋਤੈ ਉਤਰਸ ਖੇ। ਪੜੋ ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ ਲਈਐ ਓ।
ਓ ਤੋਏ
ਹੁਣ ਫਿਰ ਕੀ ਕਿਹਾ, ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ।
ਕੈ ਸੰਗ ਨਾਵੈ ਕੈ ਰੰਗ।
ਉਹ ਨਾਮ ਦੇ ਰੰਗ ਨਾਲ ਧੋਤਾ ਜਾਣਾ। ਉਹਦੇ ਵਾਸਤੇ ਮਾਂ ਦੀ ਜ਼ਿੰਮੇਵਾਰੀ ਹੈ ਕਿ ਜਦੋਂ ਬੱਚਾ ਛੋਟਾ ਹੈ ਉਹ ਬੱਚੇ ਦੇ ਕਰਮ ਬਦਲ ਸਕਦੀ ਹੈ। ਮੈਂ ਕਈ ਵਾਰ ਆਪਣੀਆਂ ਭੈਣਾਂ ਨੂੰ ਬੇਨਤੀ ਕਰਦਾ ਹੁੰਦਾ, ਜਿਨ੍ਹਾਂ ਭੈਣਾਂ ਕੋਲ ਛੋਟੇ ਬੱਚੇ ਨੇ, ਭਾਈ ਜਦੋਂ ਉਹਨਾਂ ਵਾਸਤੇ ਦੁੱਧ ਤਿਆਰ ਕਰਦੇ ਹੋ, ਬੋਤਲ ਬਣਾਉਂਦੇ ਹੋ, ਉਨੀ ਦੇਰ waheguru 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 ਜਪੋ। ਉਹ ਚੀਜ਼ ਦੀ ਤਾਸੀਰ ਬਦਲੇਗੀ, ਬੱਚੇ ਦੀ ਤਕਦੀਰ ਤੇ ਆਦਤ ਬਦਲ ਸਕਦੀ। ਤੁਸੀਂ ਕਈ ਵਾਰ ਸਵਾਲ ਕਰ ਸਕਦੇ ਹੋ ਜੀ, ਇਹ ਕਿਵੇਂ ਹੋ ਸਕਦਾ, ਇਹ ਕਿਵੇਂ ਹੋ ਸਕਦਾ? ਬਹੁਤ ਸਾਰੀਆਂ ਵਸਤੂਆਂ ਆਯੁਰਵੈਦਿਕ ਮੰਨਦਾ ਇਸ ਗੱਲ ਨੂੰ।
ਕਿ ਉਹ ਪਾਣੀ ਵਿੱਚ ਭਿਉਂਦੇ ਹੋ, ਉਹਦੀ ਤਸੀਰ ਬਦਲ ਜਾਂਦੀ। ਦਹੀਂ ਤੁਸੀਂ ਡਾਇਰੈਕਟ ਖਾਂਦੇ ਹੋ, ਉਹਦੀ ਤਾਸੀਰ ਹੋਰ ਹੈ। ਦਹੀਂ ਨੂੰ ਰਿੜਕ ਕੇ ਲੱਸੀ ਬਣਾ ਲਓ, ਲੱਸੀ ਦੀ ਤਸੀਰ ਹੋਰ ਹੈ, ਤਸੀਰ ਬਦਲ ਜਾਂਦੀ ਹੈ। ਬਦਾਮ ਸਿੱਧੇ ਖਾਓ ਗਿਰੀਆਂ, ਉਹਦੀ ਤਸੀਰ ਹੋਰ ਹੈ। ਬਦਾਮਾਂ ਨੂੰ ਕੁਝ ਘੰਟੇ ਪਾਣੀ 'ਚ ਭਿਉਂਦੇ ਹੋ, ਉਹਦੀ ਤਸੀਰ ਹੋਰ ਹੈ, ਤਸੀਰ ਬਦਲ ਜਾਂਦੀ। ਭਾਵ ਉਹਦੀ ਗਰਮ ਤਸੀਰ ਨਹੀਂ ਰਹਿ ਗਈ, ਉਹ ਚੇਂਜ ਹੋ ਜਾਂਦੀ। ਜੇ ਪਾਣੀ ਵਿੱਚ ਬਦਾਮ ਭਿਉਂਤਿਆਂ ਬਦਾਮ ਦੀ ਤਸੀਰ ਬਦਲ ਸਕਦੀ ਹੈ, ਬਾਣੀ ਪੜ੍ਹ ਕੇ waheguru ਕਹਿ ਕੇ ਬੱਚੇ ਦਾ ਭੋਜਨ ਬਣਾਓ, ਉਹਦੀ ਤਸੀਰ ਬਦਲ ਜਾਏਗੀ। ਇਹ ਗੁਰੂ ਨੇ ਸਾਨੂੰ ਰਾਹ ਦੱਸਿਆ। ਕਈ ਐਗਜ਼ਾਮਪਲਾਂ ਤੁਹਾਨੂੰ ਇਸ ਤਰ੍ਹਾਂ ਦੀਆਂ ਮਿਲ ਜਾਣਗੀਆਂ। ਸਾਧ ਸੰਗਤ, ਧਰੂ ਦੀ ਮਾਂ ਨੇ ਧਰੂ ਨੂੰ ਬਚਪਨ ਵਿੱਚ ਹੀ ਉਹਦੀ ਤਸੀਰ ਬਦਲ ਦਿੱਤੀ। ਇਹ ਧਰੂ ਦੀ ਮਾਂ ਦਾ ਜਪ ਤਪ ਸੀ ਕਿ 5 ਸਾਲ ਦੀ ਉਮਰ ਵਿੱਚ ਧਰੂ ਦੀ ਤਸੀਰ ਬਦਲ ਗਈ, ਉਹ ਭਗਤੀ ਨਾਲ ਜੁੜ ਗਈ। ਜਦੋਂ ਮਾਂ ਨੂੰ ਪੁੱਛਦਾ, ਮਾਂ ਇਹ ਗੱਲ ਦੱਸ ਕਿ ਤੂੰ ਸੁਆਣੀ ਹੈ ਕਿ ਨੌਕਰਾਣੀ ਹੈ ਕਿ ਰਾਣੀ ਹੈ? ਜੇ ਉਹ ਮਾਂ ਈਰਖਾ ਵਾਲੀ ਹੁੰਦੀ ਤਾਂ ਜ਼ਰੂਰ ਕਹਿੰਦੀ, ਪੁੱਤ ਹੈ ਤਾਂ ਮੈਂ ਰਾਣੀ, ਪਰ ਮੇਰੀ ਸ਼ਰੀਕ ਰਾਜੇ ਨੇ ਇੱਕ ਹੋਰ ਸ਼ਰੀਕਣ ਲੈ ਆਂਦੀ, ਮੇਰੇ ਥਾਂ ਉੱਤੇ ਹੋਰ ਰਾਣੀ ਬਣਾ ਲਈ, ਮੈਨੂੰ ਨੌਕਰਾਣੀ ਰੱਖ ਲਿਆ। ਇਹ ਮਤਰੇਈ ਵਾਲਾ ਫਰਕ ਜਿਹੜਾ ਉਹ ਮਾਂ ਨਾਲ ਮਾਂ ਕਰ ਰਹੀ ਸੀ ਧਰੂ ਨਾਲ। ਉਦੋਂ ਪੁੱਛਿਆ, ਸਾਰੀ ਪੌੜੀ ਭਾਈ ਗੁਰਦਾਸ ਸਾਹਿਬ ਨੇ ਲਿਖੀ। ਕਹਿੰਦੇ ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲਿੱਤਾ। 5 ਸਾਲ ਦੀ ਉਮਰ ਹੈ, ਹੱਸਦਿਆਂ ਹੱਸਦਿਆਂ ਬੱਚਾ ਆਇਆ, ਪਿਓ ਨੇ ਚੁੱਕ ਕੇ ਗੋਦੀ 'ਚ ਰਾਜੇ ਨੇ ਬਿਠਾ ਲਿਆ। ਜਿਹੜੀ ਮਤਰੇਈ ਮਾਂ ਬੈਠੀ ਸੀ ਨਾ, ਉਹਨੇ ਬਾਹੋਂ ਫੜ ਕੇ ਉਠਾ ਦਿੱਤਾ। ਬਾਹੋਂ ਫਕੜ ਉਠਾ ਲਿਆ, ਮਨ ਵਿੱਚ ਰੋਸ ਮਤਰੇਈ ਕੀਤਾ, ਦਬਕਾ ਮਾਰ ਕੇ ਕਿਹਾ, ਜੇ ਰਾਜੇ ਦੀ ਗੋਦ 'ਚ ਬਹਿਣਾ ਸੀ ਨਾ, ਮੇਰੀ ਕੁੱਖ ਤੋਂ ਜਨਮ ਲੈਂਦਾ, ਚੱਲ ਭੱਜ, ਜਿੱਥੇ ਤੇਰੀ ਮਾਂ ਰਹਿੰਦੀ ਉੱਥੇ ਰਹਿ। ਹੁਣ ਮਾਂ ਤਾਂ ਨੌਕਰਾਣੀ ਬਣਾਈ ਹੋਈ ਸੀ ਰਾਜੇ ਨੇ। ਹੁਣ ਉਹ ਜਾ ਕੇ ਪੁੱਛਦਾ, ਮਾਂ ਤੂੰ ਰਾਣੀ ਹੈ ਕਿ ਨੌਕਰਾਣੀ ਹੈ? ਡੱਡੋ ਲਿੱਕਾ ਮਾਂ ਪੁੱਛੇ, ਰੋਂਦਿਆਂ ਰੋਂਦਿਆਂ ਹਟਕੋਰੇ ਭਰਦਿਆਂ ਧਰੂ ਜਾ ਕੇ ਪੁੱਛਦਾ, ਮਾਂ ਤੂੰ ਨੌਕਰਾਣੀ ਹੈ ਕਿ ਰਾਣੀ ਹੈ? ਤੇ ਜੇ ਉਹ ਈਰਖਾ ਭਰ ਦਿੰਦੀ, ਪੁੱਤ ਮੇਰੀ ਜਗ੍ਹਾ ਮਤਰੇਈ ਨੇ ਲੈ ਲਈ ਹੈ, ਮੇਰੀ ਜਗ੍ਹਾ ਪੁੱਤ ਉਹਨੇ ਮੰਨ ਲਈ ਹੈ, ਤੂੰ ਵੱਡੇ ਹੋ ਕੇ ਬਦਲਾ ਲੈਣਾ। ਫਿਰ ਉਹਦੀ ਤਸੀਰ ਹੋਰ ਹੋਣੀ ਸੀ ਬੱਚੇ ਦੀ। ਪਰ 5 ਸਾਲ ਦੀ ਉਮਰ ਵਿੱਚ ਹੀ ਮਾਂ ਨੇ ਤਸੀਰ ਬਦਲਤੀ। ਕੀ ਕਿਹਾ? ਕਹਿੰਦੀ ਸੁਆਣੀ ਹਾਂ ਮੈਂ ਜਨਮ ਦੀ, ਪੁੱਤ ਮੈਂ ਤਾਂ ਜਨਮ ਤੋਂ ਰਾਣੀ ਸੀ, ਰਾਜਿਆਂ ਦੇ ਘਰ ਜਨਮ ਲਿਆ, ਰਾਜੇ ਨਾਲ ਵਿਆਹੀ ਗਈ, ਪਰ ਮੈਂ ਨੌਕਰਾਣੀ ਪਤਾ ਕਿਉਂ ਬਣ ਗਈ? ਕਹਿੰਦੀ ਨਾਮ ਨਾ ਭਗਤੀ ਕਰਮ ਦ੍ਰਿੜਤਾ, ਪੁੱਤ ਮੈਂ ਨਾਮ ਨਹੀਂ ਜਪਿਆ, ਰੱਬ ਦਾ ਸ਼ੁਕਰ ਨਹੀਂ ਕੀਤਾ, ਤਾਂ ਮੈਂ ਰਾਣੀ ਹੁੰਦਿਆਂ ਵੀ ਅੱਜ ਨੌਕਰਾਣੀ, ਮੈਂ ਨਾਮ ਨਹੀਂ ਜਪਿਆ।
ਤੇ ਫਿਰ ਧਰੂ ਪੁੱਛਦਾ, ਨਾਮ ਜਪਣ ਨਾਲ ਇਹ ਸੁੱਖ ਮਿਲ ਜਾਂਦਾ? ਕਹਿੰਦੇ ਹਾਂ ਪੁੱਤ, ਨਾਮ ਜਪਣ ਨਾਲ ਇਕੱਲੇ ਰਾਜੇ ਦੀ ਗੋਦ ਨਹੀਂ, ਨਾਮ ਜਪਣ ਨਾਲ ਰਾਜੇ ਦਾ ਤਖਤ ਵੀ ਮਿਲ ਜਾਂਦਾ। ਨਾਮ ਜਪਣ ਨਾਲ ਰਾਜੇ ਦੀ ਗੋਦੀ ਨਹੀਂ, ਨਾਮ ਜਪਣ ਨਾਲ ਰਾਜ ਗੱਦੀਆਂ ਮਿਲ ਜਾਂਦੀਆਂ ਨੇ। ਹੁਣ ਉਹ ਧਰੂ ਨਾਮ ਜਪਣ ਲੱਗ ਪਿਆ। 5 ਸਾਲ ਦੀ ਉਮਰ ਵਿੱਚ ਨਾਮ ਜਪਣ ਲਾਇਆ, ਐਸੀ ਭਗਤੀ ਸੁਰਤ ਜੁੜੀ, 5 ਸਾਲਾਂ ਦੀ ਉਮਰ ਵਿੱਚ ਉਹਨੂੰ ਭਗਤ ਮੰਨਿਆ ਗਿਆ। ਪਾਂਚ ਵਰਖ ਕੋ ਅਨਾਥ ਧਰੂ ਬਾਰਕ, ਹਰ ਸਿਮਰਤ ਅਮਰ ਅਟਾਰੇ। ਉਹਦੀ ਪਦਵੀ ਅਮਰ ਹੋ ਗਈ। ਕਿਹਨੇ ਕੀਤੀ? ਮਾਂ ਨੇ। ਜੇ ਮਾਂ ਉਸੇ ਉਮਰ 'ਚ ਈਰਖਾ ਭਰ ਦਿੰਦੀ, ਜਿਵੇਂ ਅੱਜ ਕੱਲ੍ਹ ਚੱਲਦਾ, ਆਪਾਂ ਛੋਟੀ ਛੋਟੀ ਗੱਲ ਤੇ ਬੱਚਿਆਂ 'ਚ ਈਰਖਾ ਭਰਤੀ, ਸਾਡਾ ਨਹੀਂ ਕੋਈ ਤਾਇਆ ਚਾਚਾ, ਸਾਡਾ ਨਹੀਂ ਕੋਈ ਸਕਾ, ਸਾਡਾ ਨਹੀਂ ਕੁਝ ਵੀ ਲੱਗਦਾ। ਫਿਰ ਉਹੀ ਕੁਝ ਹੋ ਰਿਹਾ punjab 'ਚ ਵੀ, ਇੱਥੇ ਵੀ। ਜੋ ਮਾਂ ਭਰਦਾ ਕਿ ਬੱਚੇ ਦੇ ਮਨ 'ਚ, ਉਹੀ ਹੋਏਗਾ। ਇਸ ਲਈ ਸਭ ਤੋਂ ਵੱਡੀ ਜ਼ਿੰਮੇਵਾਰੀ ਮਾਂ ਪਿਓ ਦੀ ਹੈ, ਪੇਰੈਂਟਸ ਦੀ ਹੈ। ਬੱਚੇ ਦੇ ਕਰਮ ਬਾਲਪਨ 12 ਸਾਲ ਤੱਕ ਤੁਸੀਂ ਬਦਲ ਸਕਦੇ ਹੋ। ਉਸ ਤੋਂ ਬਾਅਦ ਬੱਚੇ ਦੀ ਬਾਲਪਨ ਅਵਸਥਾ ਲੰਘ ਗਈ, ਫਿਰ ਉਹਨੂੰ ਖੁਦ ਜਪਣਾ ਪਏਗਾ, ਫਿਰ ਉਹਦੀ ਆਦਤ ਮਿਟੇਗੀ। ਤਾਂ ਮਹਾਰਾਜ ਬਖਸ਼ਿਸ਼ ਕਰਦੇ, ਕਹਿੰਦੇ ਪੂਰੇ ਗੁਰੂ ਦਿਆਲੂ ਦੀ ਕਿਰਪਾਲਤਾ ਗੁਰਪ੍ਰਸਾਦ ਦਾ ਇਹ ਅਗਲੀ ਪੌੜੀ ਹੈ ਕਿ ਜਪਣ ਨਾਲ ਕਿਲ ਵਿਖ ਕਾਟੇ ਸਾਧ ਸੰਗ। ਭਾਈ ਉਹਦੇ ਭਿਆਨਕ ਪਾਪ, ਮਾੜੀਆਂ ਆਦਤਾਂ ਬਦਲਣੀਆਂ ਸ਼ੁਰੂ ਹੋ ਜਾਂਦੀਆਂ ਸੰਗਤ ਵਿੱਚ ਬਹਿ ਕੇ।
ਨਾਮ ਜਪਿਓ ਹਰ ਨਾਮ ਰੰਗ।
ਕਹਿੰਦੇ ਫਿਰ ਜਪੇ ਹੋਏ ਨਾਮ ਦਾ, waheguru waheguru ਸਿਮਰਨ ਦਾ ਰੰਗ ਚੜ੍ਹਨ ਲੱਗ ਪੈਂਦਾ। ਕੁਝ ਐਗਜ਼ਾਮਪਲਾਂ ਮੈਂ ਤੁਹਾਨੂੰ ਦੇ ਦਿੰਦਾ, ਬੜੀਆਂ ਸੌਖੀਆਂ ਨੇ, ਤੁਹਾਡੇ ਪਕੜ ਵਿੱਚ ਆਉਣਗੀਆਂ। ਨਾਮ ਨਾਲ ਇਸ ਤਰ੍ਹਾਂ ਕਿਵੇਂ ਹੁੰਦਾ, ਸਤ ਸੰਗਤ ਕਰਨ ਨਾਲ ਆਦਤ ਕਿਵੇਂ ਬਦਲਦੀ ਹੈ। ਭਾਈ ਗੁਰਦਾਸ ਸਾਹਿਬ ਜੀ ਨੇ ਬਹੁਤ ਸੌਖੀਆਂ ਘਰੇਲੂ ਉਦਾਹਰਨਾਂ ਦਿੱਤੀਆਂ, ਐਗਜ਼ਾਮਪਲ ਦਿੱਤੀਆਂ, ਸਾਡੇ ਪਕੜ ਵਿੱਚ ਆ ਜਾਣ। ਪਹਿਲੀ ਗੱਲ ਕਹਿੰਦੇ ਭਾਈ ਕੱਪੜਾ ਜਿਹੜਾ ਉਹ ਮੈਲਾ ਹੋ ਜਾਏ ਤਾਂ ਉਹਨੂੰ ਧੋਣ ਲਈ ਪਾਣੀ ਚਾਹੀਦਾ। ਮੈਲੇ ਕੱਪੜੇ ਸੁੱਟ ਥੋੜ੍ਹੀ ਦਿੰਦੇ ਹੋ, ਪਾਣੀ ਨਾਲ ਧੋ ਕੇ ਡਰਾਈ ਕਲੀਨ ਕਰਕੇ ਫਿਰ ਪਹਿਨਣ ਯੋਗ ਹੋ ਜਾਂਦੇ। ਜੈਸੇ ਜਲ ਬਿਨ ਅੰਬਰ ਮਲੀਨ ਹੋਤ, ਕਹਿੰਦੇ ਪਾਣੀ ਤੋਂ ਬਗੈਰ ਕੱਪੜਾ ਮੈਲਾ। ਇਸੇ ਤਰ੍ਹਾਂ ਤੇਲ ਮੇਲ ਮੇਲੇ ਤੈਸੇ ਕੇਸ ਹੂੰ ਭਿਆਨ ਹੈ। ਜਿਹੜੇ ਕੇਸ ਆਪਾਂ ਜਿਹਨੂੰ ਤੇਲ ਨਾ ਲਾਈਏ, ਕੇਸਾਂ ਨੂੰ ਵਾਹੀਏ ਨਾ, ਕੰਘਾ ਨਾ ਕਰੀਏ, ਤਾਂ ਕੀ ਹੋ ਜਾਂਦਾ? ਭਿਆਨਕ ਰੂਪ ਧਾਰਨ ਕਰ ਲੈਂਦਾ, ਜਟਾਂ ਬਣ ਜਾਂਦੀਆਂ, ਕੇਸ ਫਸ ਜਾਣਗੇ। ਜੇ ਇਹਨੂੰ ਤੇਲ ਲਾ ਕੇ ਵਾਹੋਗੇ ਤਾਂ ਕਿੰਨੇ ਸੋਹਣੇ ਨੇ। ਜੇ ਇਹਨੂੰ ਰੋਜ਼ ਕੰਘਾ ਨਹੀਂ ਕਰੋਗੇ, ਤੇਲ ਨਹੀਂ ਲਾਓਗੇ, ਤਾਂ ਭਾਈ ਸਿਰ ਦੇ ਕੇਸ ਜਿਹੜੇ ਭਿਆਨਕ ਰੂਪ ਧਾਰਨ ਕਰ ਲੈਂਦੇ। ਤੇਲ ਤੇ ਕੰਘੀ ਦੀ ਸੰਗਤ ਕਰਕੇ ਕੇਸ ਸੋਹਣੇ ਲੱਗਦੇ।
ਪਾਣੀ ਦੀ ਸੰਗਤ ਕਰਕੇ ਕੱਪੜੇ ਦੀ ਮੈਲ ਉਤਰ ਜਾਂਦੀ। ਜੈਸੇ ਬਿਨ ਮੰਜੈ ਦਰਪਣ ਜੋਤਹੀਨ ਹੋਤ, ਸ਼ੀਸ਼ੇ ਉੱਤੇ ਡਸਟ ਪੈ ਗਈ ਹੈ, ਧੂੜ, ਸਾਫ਼ ਨਾ ਕਰੋ, ਚਿਹਰਾ ਨਹੀਂ ਦਿਸਣਾ ਉਹ 'ਚ। ਉਹਨੂੰ ਕੱਪੜਾ ਮਾਰ ਦਿਓ, ਉਹਨੇ ਸਾਫ਼ ਹੋ ਜਾਣਾ, ਤੁਹਾਡਾ ਚਿਹਰਾ ਦਿਸਣ ਲੱਗ ਪੈਣਾ। ਜੇ ਕੱਪੜੇ ਦੀ ਸੰਗਤ ਸਾਫ਼ ਕੀਤਿਆਂ ਸ਼ੀਸ਼ੇ ਵਿੱਚੋਂ ਚਿਹਰਾ ਦਿਸਦਾ, ਇੱਦਾਂ waheguru waheguru ਜਪਿਆ ਅੰਦਰੋਂ ਬੰਦੇ ਨੂੰ ਆਪਣੀ ਸ਼ੁੱਧ ਮੂਰਤ ਦਿਸਣ ਲੱਗ ਪੈਂਦੀ। ਉਹ ਮੂਰਤ ਜਿਹਨੂੰ ਕਹਿੰਦੇ ਮਨ ਤੂੰ ਜੋਤ ਸਰੂਪ ਹੈ।